ਹੁਸ਼ਿਆਰਪੁਰ ਦੇ ਵਾਰਡ ਨੰਬਰ ਸਤਾਈ ਅਧੀਨ ਆਉਂਦੇ ਮੁਹੱਲਾ ਨਿਊ ਦੀਪਨਗਰ 'ਚ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀ ਇੱਕ ਅਹਿਮ ਮੀਟਿੰਗ ਸੁਸਾਇਟੀ ਦੇ ਜਨਰਲ ਸਕੱਤਰ ਦਵਿੰਦਰ ਕੌਰ ਮਾਨ ਦੀ ਅਗਵਾਈ 'ਚ ਹੋਈ, ਜਿਸ ਵਿੱਚ ਵੱਡੀ ਗਿਣਤੀ 'ਚ ਵਾਰਡ ਵਾਸੀਆਂ ਨੇ ਸ਼ਮੂਲੀਅਤ ਕੀਤੀ ਤੇ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਆਪੋ ਆਪਣੇ ਵਿਚਾਰ ਪੇਸ਼ ਕੀਤੇ ਗਏ। ਇਸ ਮੌਕੇ ਸੁਸਾਇਟੀ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਮੀਟਿੰਗ 'ਚ ਹਾਜ਼ਰ ਲੋਕਾਂ ਨੂੰ ਲੋਕ ਸਭਾ ਚੋਣਾਂ ਦੌਰਾਨ ਵੱਧ ਚੜ੍ਹ ਕੇ ਆਪੋ ਆਪਣੀ ਮਨਪਸੰਦੀਦਾ ਪਾਰਟੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਸੁਸਾਇਟੀ ਦੇ ਮੈਂਬਰਾਂ ਨੇ ਕਿਹਾ ਕਿ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਪਿਛਲੇ ਲੰਮੇ ਸਮੇਂ ਤੋਂ ਵਾਰਡ 'ਚ ਵੱਖ-ਵੱਖ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਕਰ ਰਹੀ ਹੈ ਤੇ ਇਸ ਮੀਟਿੰਗ ਨੂੰ ਰੱਖਣ ਦਾ ਮੁੱਖ ਉਦੇਸ਼ ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨਾ ਸੀ। ਉਹਨਾਂ ਕਿਹਾ ਕਿ ਸੰਵਿਧਾਨ ਨੇ ਸਾਨੂੰ ਸਭਨਾਂ ਨੂੰ ਵੋਟ ਪਾਉਣ ਦਾ ਬਰਾਬਰ ਦਾ ਅਧਿਕਾਰ ਦਿੱਤਾ ਹੈ ਤੇ ਚੋਣਾਂ ਵਾਲੇ ਦਿਨ ਸਾਨੂੰ ਸਾਰਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਆਪਣੇ ਲੋਕਤਾਂਤਰਿਕ ਅਧਿਕਾਰ ਦੀ ਵਰਤੋਂ ਵੋਟ ਪਾ ਕੇ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਦੇਸ਼ 'ਚ ਮਜ਼ਬੂਤ ਸਰਕਾਰ ਬਣਾਈ ਜਾ ਸਕੇ। ਇਸ ਮੌਕੇ ਸੁਸਾਇਟੀ ਦੇ ਮੈਂਬਰਾਂ ਨੇ ਕਿਹਾ ਕਿ ਵਾਰਡ ਦੇ ਕੁਝ ਇੱਕਾ ਦੁੱਕਾ ਵਿਅਕਤੀਆਂ ਵੱਲੋਂ ਵਾਰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵਾਰਡ ਵਾਸੀਆਂ ਨੂੰ ਵੀ ਗਲਤ ਪ੍ਰਚਾਰ ਕਰਕੇ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਲੋਕ ਕਿਸੇ ਦੀਆਂ ਵੀ ਲੂੰਬੜ ਚਾਲਾਂ 'ਚ ਨਾ ਆਉਣ ਤੇ ਆਪਣੀ ਮਨਪਸੰਦੀਦਾ ਪਾਰਟੀ ਨੂੰ ਹੀ ਵੋਟ ਦੇਣ। HoshiarPURNEWS ਦੇ ਨਾਲ ChetanKashyap ਦੀ ਰਿਪੋਰਟ।
ਹਰਮੇਸ਼ ਲਾਲ ਜੀ।
ਕਿੰਨੇ ਨੰਬਰ ਵਾਰਡ ਹੈ?
ਵਾਰਡ ਨੰਬਰ ਸਤਾਈ ਜੀ।
ਠੀਕ ਹੈ ਜੀ, ਇਹ ਮੀਟਿੰਗ ਹੋਈ ਹੈ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀ, ਕਿਹਨਾਂ ਮੁੱਦਿਆਂ ਨੂੰ ਲੈ ਕੇ ਹੋਈ ਹੈ ਜੀ?
ਚੇਤਨ ਜੀ, ਇੱਦਾਂ ਸੀਗੀ ਵੀ ਜਿਹੜੀ ਸਾਡੀ ਸੁਸਾਇਟੀ ਆ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ, ਉਹ ਬਹੁਤ ਵਧੀਆ ਕੰਮ ਕਰ ਰਹੀ ਸੀ। ਔਰ ਇਹ ਜਿਹੜੀ ਮੀਟਿੰਗ ਰੱਖੀ ਗਈ ਸੀ, ਇਹ ਭੈਣ ਜੀ ਦਵਿੰਦਰ ਕੌਰ ਮਾਨ ਜੀ, ਸਾਡੇ ਜਨਰਲ ਸੈਕਟਰੀ ਜਿਹੜੇ ਸੁਸਾਇਟੀ ਦੇ ਹਨ, ਉਹਨਾਂ ਦੀ ਅਗਵਾਈ ਵਿੱਚ ਰੱਖੀ ਗਈ ਸੀ। ਉਹਨਾਂ ਦਾ ਇੱਕੋ ਹੀ ਮਕਸਦ ਸੀਗਾ ਵੀ ਇਹ ਜਿਹੜੀਆਂ ਪਹਿਲੀ ਤਰੀਕ ਨੂੰ ਇੱਕ ਜੂਨ ਨੂੰ ਵੋਟਾਂ ਜਿਹੜੀਆਂ ਪੈਣੀਆਂ, ਲੋਕਾਂ ਨੂੰ ਜਾਗਰੂਕ ਕਰਨਾ ਔਰ ਵੱਧ ਤੋਂ ਵੱਧ ਪੋਲਿੰਗ ਦੇ ਬੂਥ 'ਤੇ ਜਾ ਕੇ ਵੋਟਾਂ ਪਾਉਣੀਆਂ। ਵਿਸ਼ੇਸ਼ ਤੌਰ 'ਤੇ ਉਹਨਾਂ ਨੇ ਇਹੀ ਫੋਕਸ ਰੱਖਿਆ ਸੀਗਾ ਅਤੇ ਉਹ ਸੁਸਾਇਟੀ ਵਿੱਚ ਵੀ ਇਹੀ ਮੀਟਿੰਗ ਪਾਸ ਕੀਤੀ ਸੀ ਵੀ ਜਿਹੜੀਆਂ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹ ਜਾ ਕੇ ਆਪਣੀ ਪਾਉਣ। ਔਰ ਇਹ ਵੀ ਨਾਲ ਵਿਚਾਰ ਰੱਖੇ ਗਏ ਸਨ ਔਰ ਸਾਡੀ ਸ਼ਾਇਦ ਜਿਸ ਨੇ ਵੀ ਸੁਣੀ ਹੋਊਗੀ, ਉਹਨਾਂ ਨੇ ਇੱਕੋ ਹੀ ਵਿਚਾਰ ਰੱਖਿਆ ਸੀ ਵੀ ਜਿਸ ਨੂੰ ਵੀ ਮਰਜ਼ੀ ਵੋਟ ਪਾਓ, ਪਰ ਵੋਟ ਦਾ ਜਿਹੜੀ ਮਹੱਤਤਾ ਉਹ ਜ਼ਰੂਰ ਜਾ ਕੇ ਕਰਿਓ। ਇਹ ਸਾਰਿਆਂ ਨੂੰ ਅਪੀਲ ਸੀ ਸਾਡੀ ਹੱਥ ਜੋੜ ਕੇ, ਅਤੇ ਉਹ ਲੋਕਾਂ ਨੇ ਉਸ ਨੂੰ ਮੰਨਿਆ ਵੀ, ਮਹਿਸੂਸ ਵੀ ਕੀਤਾ। ਅਤੇ ਉਹਦੇ ਬਾਅਦ 'ਚ ਕੁਛ ਕਮੈਂਟ ਆਏ ਅਤੇ ਲੋਕਾਂ ਨੇ ਮਹਿਸੂਸ ਵੀ ਕੀਤਾ, ਅਤੇ ਉਹਨਾਂ ਵਿੱਚ ਕੁਛ ਚੰਦ ਬੰਦੇ ਜਿਹੜੇ ਸੀਗੇ, ਉਹਨਾਂ ਨੇ ਇਹ ਕਿਉਂਕਿ ਆਪ ਤਾਂ ਉਹ ਕਦੀ ਕਿਸੇ ਨਾਲ ਪਾਰਟੀ ਨਾਲ ਚੱਲ ਕੇ, ਕਦੀ ਕਿਸੇ ਪਾਰਟੀ ਨਾਲ ਚੱਲ ਕੇ, ਕਦੀ ਕਿਸੇ ਪਾਰਟੀ ਨਾਲ ਪਹੁੰਚ ਕਰਕੇ ਆਪਣਾ ਜਿਹੜਾ ਰੁਤਬਾ ਉਹ ਸਿੱਧਾ ਰੱਖਦੇ ਰਹੇ ਆ। ਅਤੇ ਸਾਡੀ ਇਹ ਸੋਚ ਨਹੀਂ ਸੀਗੀ। ਅਸੀਂ ਤਾਂ ਇੱਕ ਇਸ ਵਾਰਡ ਨੂੰ ਬੁਲੰਦੀਆਂ 'ਤੇ ਲਿਜਾਣ ਲਈ ਇਹ ਸੁਸਾਇਟੀ ਜਿਹੜੀ ਆ ਕੰਮ ਕਰਦੀ ਪਈ ਆ ਔਰ ਬਹੁਤ ਵਧੀਆ ਕੰਮ ਦਵਿੰਦਰ ਕੌਰ ਮਾਨ ਜੀ ਭੈਣ ਜੀ ਦੇ ਅਗਵਾਈ ਵਿੱਚ ਹੋ ਰਿਹਾ ਸੀਗਾ। ਸੋ ਉਹਨਾਂ ਨੇ ਤਾਂ ਆਪ ਤੋਂ ਕਦੀ ਕਿਸੇ ਪਾਰਟੀ ਵਿੱਚ ਬਣ ਕੇ, ਕਦੀ ਕਿਸੇ ਪਾਰਟੀ 'ਚ ਬਣ ਕੇ ਅਤੇ ਉਹਨਾਂ ਨੇ ਆਪਣੇ ਜਿਹੜੇ ਕੰਮ ਕੀਤੇ ਆ, ਉਹਨਾਂ ਲੋਕਾਂ ਨੇ ਜਿਹੜੇ ਆ ਉਹ ਉਹ ਮੂੰਹ ਲਾਉਣ ਨੂੰ ਤਿਆਰ ਨਹੀਂ ਹੋਏ। ਸੋ ਇਸ ਕਰਕੇ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਆਪਣੇ ਵਾਰਡ ਲਈ ਅੱਛੇ ਕੰਮ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਜਿਹੜਾ ਵਾਰਡ ਹੋਰ ਵੀ ਤਰੱਕੀਆਂ 'ਤੇ ਜਾਵੇ।
ਕੈਪਟਨ ਤਰਸੇਮ ਸਿੰਘ।
ਜੀ ਕੈਪਟਨ ਜੀ, ਕੀ ਕਹਿਣਾ ਚਾਹੁੰਦੇ ਹੋ, ਵਾਰਡ ਦੇ ਵਿੱਚ ਸੁਸਾਇਟੀ ਦੀ ਮੀਟਿੰਗ ਹੋਈ ਹੈ ਚੋਣਾਂ ਨੂੰ ਲੈ ਕੇ?
ਚੇਤਨ ਜੀ, ਹੁਸ਼ਿਆਰਪੁਰ ਦੇ ਸਤਾਈ ਨੰਬਰ ਵਾਰਡ ਵਿੱਚ ਡਾਕਟਰ ਪੀ ਐਸ ਮਾਨ ਇੱਕ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਚਲਾ ਰਹੇ ਆ। ਅਸੀਂ ਉਸ ਸੁਸਾਇਟੀ ਦੇ ਮੈਂਬਰ ਹਾਂ। ਸੁਸਾਇਟੀ ਨੇ ਵਾਰਡ ਦੇ ਵਿੱਚ ਬਹੁਤ ਕੁਛ ਕੰਮ ਕੀਤੇ ਆ। ਕਾਫੀ ਸਮੇਂ ਤੋਂ ਵਾਰਡ ਦੇ ਵਿੱਚ ਸੁਸਾਇਟੀ ਦੀ ਕੋਈ ਇੰਨੀ ਮੀਟਿੰਗ ਨਹੀਂ ਹੋਈ ਸੀ ਵਾਰਡ ਵਾਸੀਆਂ ਦੇ ਨਾਲ। ਅਠਾਈ ਤਰੀਕ ਮੰਗਲਵਾਰ ਨੂੰ ਸੁਸਾਇਟੀ ਨੇ ਆਪਣੀ ਮੀਟਿੰਗ ਕਰਕੇ ਵਾਰਡ ਦੇ ਵਿੱਚ ਇੱਕ ਰੱਖੀ ਮੀਟਿੰਗ ਸਾਰਿਆਂ ਦੀ। ਉਹਦੇ ਵਿੱਚ ਜੋ ਵੋਟਾਂ ਆ ਰਹੀਆਂ ਉਹਦੇ ਬਾਰੇ ਔਰ ਜੋ ਵਾਰਡ ਦੀ ਭਲਾਈ ਦੇ ਬਾਰੇ ਕੰਮ ਕਰਨੇ ਆ ਉਹਨਾਂ ਬਾਰੇ ਸਾਰੇ ਦੱਸਿਆ ਗਿਆ ਵਾਰਡ ਵਾਸੀਆਂ ਨੂੰ। ਮੈਂ ਫੌਜ ਦੇ ਵਿੱਚੋਂ ਆਨਰਰੀ ਕੈਪਟਨ ਪੈਨਸ਼ਨ ਆਇਆ ਹਾਂ। ਅਸੀਂ ਬੰਦੇ ਇੱਦਾਂ ਦੇ ਹਾਂ ਕਿ ਡਿਸਪਲਿਨ ਦੇ ਵਿੱਚ ਰਹਿੰਦੇ ਹਾਂ। ਵਾਰਡ ਵਾਸੀਆਂ ਨੂੰ ਅਸੀਂ ਇਹ ਅਪੀਲ ਕੀਤੀ ਆ ਕਿ ਆਪਣੇ ਦੇਸ਼ ਦੇ ਵਿੱਚ ਵੋਟਾਂ ਦਾ ਜੋ ਅਧਿਕਾਰ ਸਾਰਿਆਂ ਨੂੰ ਹੈ, ਉਹ ਵੋਟਾਂ ਜਾ ਕੇ ਸਾਰੇ ਜ਼ਰੂਰ ਪਾਵੋ। ਜਿਹੜੀ ਪਾਰਟੀ ਨੂੰ ਚਾਹੁੰਦੇ, ਜੋ ਚਾਹੁੰਦੇ ਆ, ਉਹ ਉਹਨਾਂ ਦੀ ਆਪਣੀ ਖੁਦ ਦੀ ਇੱਛਾ ਆ। ਪੜ੍ਹੇ ਲਿਖੇ ਸਾਰੇ ਸਮਝਦਾਰ ਬੰਦੇ ਆ। ਦੂਸਰੀ ਗੱਲ ਇਹ ਆ ਕਿ ਜੋ ਕਿਸੇ ਨੂੰ ਕੋਈ ਅਗਵਾ ਕਰਦਾ ਆ, ਖਿੱਚ ਧੂਹ ਕਰਦਾ ਕਿ ਵੋਟ ਇੱਧਰ ਪਾਓ, ਮੇਰੇ ਪਾਓ, ਉਹਨਾਂ ਦੇ ਵਿੱਚ ਨਹੀਂ ਲੱਗਣਾ। ਆਪਣੀ ਮਰਜ਼ੀ ਦੇ ਨਾਲ ਸਮਝਦਾਰੀ ਨਾਲ ਵੋਟ ਪਾਉਣੀ ਆ ਅਤੇ ਮੁਹੱਲੇ ਦੀ ਤਰੱਕੀ ਜਿਹੜੀ ਵਾਰਡ ਵਾਸੀਆਂ ਦੀ ਆ, ਉਹ ਅਸੀਂ ਰਲ ਮਿਲ ਕੇ ਸੁਸਾਇਟੀ ਦੇ ਅਧੀਨ ਕੰਮ ਕਰਨਾ ਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.